ਨਾਨਕ ਆਖੇ ਰੁਕਨਦੀਨ ਸੱਚਾ ਸੁਣੋ ਜਵਾਬ, ਪੜ੍ਹੇ ਸੁਣੇ ਜੋ ਪ੍ਰੀਤ ਕਰ ਛੁੱਟਣ ਸਭ ਅਜਾਬ। ਦਸਵਾਂ ਜਾਮਾ ਪਹਿਰ ਕੇ ਬੈਠੂੰ ਪੁਰ ਕਰਤਾਰ, ਔਰੰਗਜ਼ੇਬ ਬਾਦਸ਼ਾਹ ਸਿਉ ਜੁੱਧ ਕਰੂੰ ਬਹੁ ਬਾਰ। ਟੁੱਕ ਬਲ ਆਪਣਾ ਦੇ ਕੇ ਭੇਜ ਦਿਆਂਗਾ ਸਿੰਘ, ਦੇਖ ਉਹਨਾਂ ਨੂੰ ਡੋਲਸੀ ਬਾਦਸ਼ਾਹ ਔਰੰਗ। ਦੇਖ ਉਹਨਾਂ ਬਲ ਘਟਸੀ ਭੁੱਲ ਜਾਣ ਸਭ ਫੰਦ। ਖਾਲਸਾ ਪੈਦਾ ਹੋ ਗਿਆ ਭਲਾ ਨਾ ਕੀਆ ਗੋਬਿੰਦ। ਅਲੋਪ ਹੂੰ ਤਾਂ ਰਾਜ ਦੇ ਮਮਤਾ ਗੋਬਿੰਦ। ਬਚਨ ਪਾਲ ਨਹੀਂ ਸਕੇਂਗੇ ਬਹੁਤ ਹੋਏਂਗੇ ਜੰਗ। ਫੇਰ ਕਰੂੰਗਾ ਖਾਲਸਾ ਵਸੇ ਵਿੱਚ ਪੰਜਾਬ। ਚਾਰ ਵਰਨ ਕਾ ਇੱਕ ਰੂਪ ਦੇਖ ਕਰੂੰ ਮੈਂ ਆਪ। ਮਾਝੇ ਵਿੱਚੋਂ ਉੱਠ ਸਨ ਲੁੱਟੇਂਗੇ ਲਾਹੌਰ। ਪੋਠੋਹਾਰ ਕੋ ਸੋਧ ਕੇ ਫਿਰ ਲੇਵੇਂ ਪਸ਼ੌਰ। ਚੌਂਕੀ ਅਟਕ ਭਾਲ ਕੇ ਖੋਲੇ ਖੈਬਰ ਤੰਗ। ਜਲਾਲਾਬਾਦ ਕੋ ਜੀਤ ਕੇ ਕਾਬਲ ਹੋਸੀ ਜੰਗ। ਕਾਬਲ ਰਾਜ ਬਹਾਲ ਕੇ ਗਜਨੀ ਕੋ ਫਿਰ ਲੇ। ਮੁਲਕ ਹਜ਼ਾਰਾ ਸੋਧ ਕੇ ਕੰਧਾਰੋਂ ਕੂਚ ਕਰੇ। ਬਲਖ ਬੁਖਾਰਾ ਬਗਦਾਦ ਕੋ ਮਿਸ਼ਰ ਦਲ ਤੇ ਬਲੋਚ। ਉਨ ਮੁਲਕੋਂ ਕੋ ਸੋਧ ਕੇ ਜ਼ਬਤ ਕਰੇ ਸਭ ਲੋਕ। ਮੱਕਾ ਮਦੀਨਾ ਰੋਮ ਕੋ ਮਰਹੱਟਾ ਭੀਲ ਫਰੰਗ। ਦੱਖਣ ਪੂਰਬ ਹਿੰਦ ਕੋ ਜੀਤ ਕਰੇਂਗੇ ਜੰਗ। ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ। ਛਤਰ ਝੁਲੇਗਾ ਛਤਰ ਛਤਰ ਝੁਲੇਗਾ ਸੀਸ ਪਰ ਬੜੀ ਕਰੇਂਗੇ ਮੌਜ। ਹਮ ਉਦੇ ਅਸਰ ਹਮੀ ਹੈ ਹੋਰ ਔਰ ਨ ਰਹਿਸੀ ਕੋਈ। ਰਈਅਤ ਹੋਏ ਸਭ ਮਿਲੇਗੀ ਧਰਤੀ ਉੱਪਰ ਜੋਏ। ਸੱਚੇ ਸਾਹਿਬ ਦੇ ਰਾਜ ਵਿੱਚ ਸਤਯੁਗ ਹੋਸੀ ਆਨ। ਤਾਬਿਆ ਚਲੇ ਜੋ ਪੰਥ ਕੀ ਖਾਏ ਨ ਜਮ ਕਾ ਬਾਣ। ਫੌਜ ਫਿਰੇ ਅਕਾਲ ਕੀ ਮੱਕੜੀ ਨਿਆਈ ਹੋਏ। ਨੀਲਾ ਬਾਣਾ ਪਹਿਰ ਕੇ ਹੋਰ ਨ ਦਿਸੀ ਕੋਈ। ਸੁਣੋ ਕਾਜੀ ਰੁਕਨਦੀਨ ਸਿੰਘ ਕਰਨਗੇ ਰਾਜ। ਮਲੇਸ਼ ਸ਼ੇਖ ਸਭ ਖਪੇਂਗੇ ਪੀਰ ਮਰੀਜ਼ ਸਾਹਿਬ। ਏਕ ਨਾਮ ਸਭ ਜਪੇਂਗੇ ਦੇਖਣ ਆਵੇ ਆਪ। ਬੇਈਮਾਨ ਕੁਸ਼ੂਮ ਤੇ ਦੇਖ ਨਾ ਸਕੇ ਪ੍ਰਤਾਪ। ਰਈਅਤ ਹੋਏ ਸਭ ਮਿਲੇਗੀ ਸੂਬੇ ਥਾਪੇ ਆਪ। ਧਰਤੀ ਦੇਵੇ ਅੰਨ ਧਨ ਬਹੁ ਦੇਵੇ ਡੰਨ ਕਰੇ ਜੋ ਪਾਪ। ਗਊ ਦੁੱਧ ਬਹੁ ਦੇਵੇਗੀ ਪਰਬਤ ਦੇਂਗੇ ਲਾਲ। ਮੇਵੇ ਸਭ ਤਰ ਦੇਵੇਂਗੇ ਵੇਖੇ ਆਪ ਅਕਾਲ। ਵਾਹਿਗੁਰੂ ਸਭ ਜਪੇਂਗੇ ਮੁਕਤ ਆਪਣੀ ਜਾਨ। ਧਰਮਸਾਲ ਹੋ ਬਹੁ ਹੋਵੇਂਗੀ ਛੁਪੇ ਮਸੀਤ ਪੁਰਾਨ। ਛੁਪੇ ਮਸੀਤ ਕੁਰਾਨ। ਪ੍ਰਗਟ ਹੋਏਗਾ ਆਪ ਰੱਬ ਹਰ ਮੰਦਰ ਮੇ ਆਏ। ਨਾਮ ਕਹਾਵੇ ਵਾਹਿਗੁਰੂ ਸਿੰਘ ਮਿਲੇ ਸਭ ਧਾਏ। ਸੱਚਾ ਪੁਰਖ ਕਾਇ ਕੇ ਦਿੱਲੀ ਬੈਠੇ ਜਾਏ। ਪਾਤਸ਼ਾਹੀ ਸੁਖ ਸੁਖ ਵੈਰੀ ਰਹੇ ਨਾ ਕੋਈ। ਜਿੱਧਰ ਕੋਪੇ ਖਾਲਸਾ ਜਿੱਧਰ ਕੋਪੇ ਖਾਲਸਾ ਕੰਪੇ ਚੌਦਾਂ ਲੋਏ। ਚੌਦਾਂ ਸਹੰਸਰ ਬਰਖ ਚੌਦਾਂ ਸਹੰਸਰ ਬਰਖ ਰਖ ਰਾਜ ਐਸਾ ਹੀ ਹੋਏ। ਮਾਇਆ ਇਕੱਠੀ ਕਰਕੇ ਦੇਵੇ ਲੰਗਰ ਲਾਏ। ਭੁੱਖਾ ਨੰਗਾ ਅਰਥੀਆ ਖਾਲੀ ਕੋਈ ਨ ਜਾਏ। ਸੁਣੋ ਕਾਜੀ ਰੁਕਨਦੀਨ ਇਹ ਵਰਤੇਗੀ ਰੀਤ। ਕਰਨੀਨਾਮਾ ਜੋ ਪੜੇ ਵਧੇ ਸਹਿ ਪ੍ਰੀਤ। ਦੋਹੀ ਫਿਰੇ ਅਕਾਲ ਕੀ ਨਿੰਦਕ ਟਿਕੇ ਨ ਕੋਏ। ਬਾਣ ਪਰਬਤ ਸਭ ਭਜੇਂਗੇ ਤਰੇ ਜਗਤ ਮੇਂ ਸੋਏ। ਰਾਜ ਕਰੇਗਾ ਖਾਲਸਾ ਆਕੀ ਰਹੇ ਨ ਕੋਏ। ਖੁਆਰ ਹੋਏ ਸਭ ਮਿਲੇਂਗੇ ਬਚੇ ਸ਼ਰਨ ਜੋ ਹੋਏ।
ਬੱਚੇ ਸ਼ਰਨ ਹੋਏ।
ਖੁਆਰ ਹੋਏ ਸਭ ਮਿਲੇਂਗੇ ਬਚੇ ਸ਼ਰਨ ਜੋ।